ਅਹ ਮੇਰੇ ਦੋਸਤਾਂ ਨੂੰ ਜਿਹੜੇ ਚੁਣਾਵ ਹਾਰ ਗਏ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਪਰ ਮੈਂ ਉਹਨਾਂ ਨੂੰ ਇੱਕ ਰਾਏ ਦੇਣੀ ਚਾਹੁੰਦਾ ਤੁਹਾਡੇ ਨਾਲ, ਜਿਸ ਪ੍ਰਕਾਰ ਦੀ ਕੋਝੀਆਂ ਅਹ, ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ, ਉਹ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਇਹੋ ਜਿਹੀ ਸਿਆਸਤ ਨਾ ਕਰੇ। ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ, ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਆਉਣ ਵਾਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ, ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ, ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ, ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ, ਕੇਸੀ ਵੇਣੂਗੋਪਾਲ ਦੀ ਦਸਤਖਤਾਂ ਦੇ ਥੱਲੇ ਬਿੱਟੂ ਜੀ ਨੇ ਕੰਮ ਕੀਤਾ। ਫਿਰ ਬਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦਿੱਤਾ, ਹੁਣ ਤਾਂ ਮੈਨੂੰ ਵੋਟਾਂ ਪਾ ਦਿਓ। ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ। ਮੈਨੂੰ ਬਿੱਟੂ ਜੀ ਤੇ ਅਫਸੋਸ ਹੈ। ਚੰਗਾ ਹੁੰਦਾ ਅੱਜ ਬਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ, ਕਾਂਗਰਸ ਪਾਰਟੀ ਤੋਂ ਚੁਣਾਵ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ 'ਚ ਜਾਂਦਾ। ਲੇਕਿਨ ਜਦੋਂ ਤੁਸੀਂ ਮਾੜੀ ਸੋਚ ਰੱਖੋਗੇ ਤਾਂ ਫਿਰ ਪਰਮਾਤਮਾ ਤੁਹਾਡੇ ਤੇ ਕਿਰਪਾ ਨਹੀਂ ਕਰੇਗਾ। ਸੋ ਅਗਰ ਬਿੱਟੂ ਹੁੰਦਾ ਤਾਂ ਸ਼ਾਇਦ ਰਾਜਾ ਵੜਿੰਗ ਇੱਥੇ ਆਉਂਦਾ ਹੀ ਨਹੀਂ। ਪਰ ਕਰੇ ਕਰਾਵੇ ਆਪੇ ਆਪ। ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬਣਦੀ ਸੀ, ਬਹੁਤ ਵੱਡੀ ਜਿੱਤ ਪ੍ਰਾਪਤ ਸੱਤ ਸੀਟਾਂ। ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ, ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ, ਮੈਂ ਨਾ ਜ਼ੀਰੋ ਤੇਰਾਂ ਕਹਾਂ ਨਾ ਤੇਰਾਂ ਜ਼ੀਰੋ ਕਹਾਂ। ਮੈਂ ਕਹਿ ਰਿਹਾ ਸੀ ਹਮੇਸ਼ਾ ਪਹਿਲੇ ਦਿਨ ਤੋਂ ਅੱਜ ਤੱਕ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ। ਅੱਜ ਉਹ ਸਿੱਧ ਹੋ ਗਿਆ ਔਰ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਾਸਤੇ ਅੱਜ ਇਹ ਝੰਡਾ ਗੱਡਿਆ ਗਿਆ। ਬਾਬਾ ਕਿਰਪਾ ਕਰੇਗਾ ਦੋ ਹਜ਼ਾਰ ਸਤਾਈ ਚ ਅਸੀਂ ਇਹ ਰਾਜੇ ਵੜਿੰਗ ਇਕੱਲੇ ਨੇ ਨਹੀਂ ਕੀਤਾ, it's a team work. ਇਹ ਸਾਰੀ ਸਾਡੀ ਟੀਮ, ਤਮਾਮ ਸਾਡੇ ਸੀਨੀਅਰ ਲੀਡਰ ਸਾਹਿਬਾਨ, ਅਸੀਂ ਸਾਰਿਆਂ ਨੇ ਰਲ ਮਿਲ ਕੇ, ਮੇਰੇ ਸੱਜੇ ਖੱਬੇ ਬੈਠੇ ਜਿਹੜੇ ਲੋਕ ਹੈ, ਇਹ ਰਾਜਾ ਵੜਿੰਗ ਨਹੀਂ ਇਕੱਲਾ ਜਿੱਤਿਆ, ਇਹਨਾਂ ਸਾਰਿਆਂ ਦੀ। ਬਹੁਤ ਸਾਰੇ ਲੋਕ ਆਏ ਨਹੀਂ ਕਿਉਂਕਿ ਅਹ, ਕਈਆਂ ਨੂੰ ਇਹ ਸੀਗਾ ਵੀ ਪ- ਪ੍ਰੋਗਰਾਮ ਅਸੀਂ ਮੰਦਰ ਮੱਥਾ ਟੇਕਣਾ ਸੀ, ਅਹ, ਗੁਰਦੁਆਰਾ ਸਾਹਿਬ ਟੇਕਣਾ ਸੀ। ਉਹਨਾਂ ਸਾਰਿਆਂ ਦਾ ਵੀ, ਸਾਥੀਆਂ ਦਾ, ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਔਰ ਖਾਸ ਕਰਕੇ ਲੁਧਿਆਣਾ ਦੇ ਸਾਰੇ ਕਾਂਗਰਸੀ ਵਰਕਰ ਸਾਹਿਬਾਨਾਂ ਦਾ, ਲੁਧਿਆਣਾ ਦੇ ਲੋਕਾਂ ਦਾ ਔਰ ਲੁਧਿਆਣਾ ਦੇ ਲੀਡਰ ਸਾਹਿਬਾਨਾਂ ਦਾ ਮੈਂ ਤਹਿ ਦਿਲੋਂ ਮੈਂ ਤਹਿ ਦਿਲੋਂ ਹੈਲੋ।
Hello, hello.
ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਜਿਸ ਪ੍ਰਕਾਰ ਲੁਧਿਆਣਾ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਮੈਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਉਹਨਾਂ ਦਾ ਅਹਿਸਾਨ ਕਿਵੇਂ ਉਤਾਰਾਂਗਾ। ਮੈਨੂੰ ਲੱਗਦਾ ਮੇਰੀਆਂ ਸੱਤ ਪੀੜ੍ਹੀਆਂ ਲੱਗੀਆਂ ਰਹਿਣ ਤਦ ਵੀ ਲੁਧਿਆਣਾ ਦੇ ਲੋਕਾਂ ਦਾ ਅਸੀਂ ਉਹ ਅਹਿਸਾਨ ਨਹੀਂ ਉਤਾਰ ਸਕਦੇ। ਯਾਰਾ ਚੁੱਪ ਕਰਾਇਓ। ਮੈਨੂੰ ਲੋਕ ਬਾਹਰੀ ਕਹਿੰਦੇ ਸਨ, ਕੋਈ ਕਹਿੰਦੇ ਸੀ ਲੁਧਿਆਣਾ ਇਹਨੇ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ, ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ, ਕੋਈ ਕਹਿੰਦੇ ਸੀ ਵੜਿੰਗ ਪਤਾ ਨਹੀਂ, ਬਹੁਤ ਸਾਰੇ ਇਲਜ਼ਾਮਾਤ, ਬਹੁਤ ਸਾਰੀਆਂ ਗੱਲਾਂ ਰਾਜੇ ਵੜਿੰਗ ਦੇ ਬਾਰੇ ਲੋਕਾਂ ਨੇ ਕਹੀਆਂ, ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੁਧਿਆਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ। ਔਰ ਮੈਂ ਇੱਕ ਦਿਨ ਗੱਲ ਕਹੀ ਸੀ, ਮੇਰਾ ਦੋਸਤ ਇੱਕ ਦਿਨ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ, ਤੇ ਉਹ ਕਹਿੰਦਾ ਵੀ ਲੁਧਿਆਣਾ ਦਾ ਸੀ, ਪੁਰਾਣਾ ਉਹਦਾ ਸਾਥੀ ਸੀ ਵਾਲ ਕਟਾਉਣ ਕੱਟਣ ਵਾਲਾ ਮੇਰਾ ਵੀਰ, ਕਹਿੰਦਾ भाई किसको वोट डाल रहे हो? तो कहता जी आप बताइए, आप मालिक हैं, मैं तो आपके कहने पे डालूंगा। कहता भाई मैं किसी का नहीं कहूंगा, तू बता किसको वोट देगा। कहता जी फिर मेरा मन तो जो बाहरी बाहरी जिसको कहते हैं, ਜਿਹੜਾ ਬਾਹਰ ਦਾ ਕਹਿੰਦੇ ਆ, ਮੇਰਾ ਜੀ ਕਰਦਾ ਮੈਂ ਉਹਨੂੰ ਵੋਟ ਪਾਵਾਂ। ਅੱਜ ਉਹ ਲੁਧਿਆਣਾ ਦੇ ਲੋਕਾਂ ਨੇ ਪ੍ਰੂਵ ਕਰਤਾ। ਹੁਣ ਮੈਂ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ, ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਆਸ਼ੀਰਵਾਦ ਉਹਨਾਂ ਦਾ ਲਵਾਂਗਾ ਹੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ। ਲੇਕਿਨ ਮੈਂ ਉਹਨਾਂ ਲੋਕਾਂ ਦਾ ਵੀ ਐਮਪੀ ਹਾਂ ਜਿਨ੍ਹਾਂ ਨੇ ਲੋਕਾਂ ਨੇ ਮੈਨੂੰ ਨਹੀਂ ਵੋਟਾਂ ਪਾਈਆਂ, ਕਿਉਂਕਿ ਬਹੁਤ ਸਾਰੇ ਮੇਰੇ ਸੱਜਣਾਂ ਨੂੰ, ਲੁਧਿਆਣੇ ਦੇ ਬਹੁਤ ਸਮਝਦਾਰ ਲੋਕਾਂ ਨੂੰ ਇਸ ਚੁਣਾਵ ਦੇ ਅੰਦਰ ਗੁੰਮਰਾਹ ਕੀਤਾ ਗਿਆ, ਧਰਮ ਦਾ ਨਾਮ ਲੈ ਕੇ, ਮੇਰੇ ਰਾਮ ਜੀ ਦਾ ਨਾਮ ਲੈ ਕੇ। ਔਰ ਰਾਮ ਜੀ ਨੇ ਅੱਜ ਸਿੱਧ ਕਰਤਾ, ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋ ਗਈ। ਇਹ ਆਪਣੇ ਆਪ ਦੇ ਵਿੱਚ ਇਹ ਉਹਨਾਂ ਤਾਕਤਾਂ ਨੂੰ ਸੁਨੇਹਾ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋੜਨਾ ਚਾਹੁੰਦੀਆਂ, ਜਿਹੜੇ ਮੇਰੇ ਗੁਰੂਆਂ ਨੂੰ, ਮੇਰੇ ਭਗਵਾਨ ਨੂੰ ਵੇਚਣਾ ਚਾਹੁੰਦੀਆਂ। ਰਾਮ ਅਯੋਧਿਆ ਦੇ ਵਿੱਚ ਜਿੱਤ ਹੋਣੀ ਐਂਡ ਉੱਤਰ ਪ੍ਰਦੇਸ਼ ਸੀਟਾਂ ਬੀਜੇਪੀ ਦੀਆਂ ਘਟ ਜਾਣੀਆਂ ਔਰ ਅਖਿਲੇਸ਼ ਯਾਦਵ ਦੀ ਧਰਮ ਪਤਨੀ ਸੱਤ ਲੱਖ ਵੋਟਾਂ ਤੇ ਜਿੱਤਣੀਆਂ, ਇਹ ਆਪਣੇ ਆਪ 'ਚ ਸੁਨੇਹਾ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ, ਮੇਰਾ ਮੇਰੇ ਮਨ ਨੂੰ ਦਰਦ ਹੋਇਆ। ਅਖੀਰਲੇ ਦਿਨਾਂ ਵਿੱਚ ਰਾਮ ਜੀ ਦੇ ਝੰਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ, ਉਹ ਇਹਨਾਂ ਨੇ ਜਗ੍ਹਾ ਜਗ੍ਹਾ ਤੇ ਬੰਨ੍ਹਤੇ ਔਰ ਕਈ ਡਿੱਗ ਡਿੱਗ ਕੇ, ਮਾਫੀ ਚਾਹੁੰਦਾ, ਮੈਨੂੰ ਬੜੀ ਇਸ ਗੱਲ ਦੀ ਸ਼ਰਮ ਹੈ, ਕੂੜੇ ਦੇ ਢੇਰ 'ਚ ਜਿਹੜੇ ਬੰਨੇ ਸੀ, ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲਿਆਏ ਆ ਅਯੋਧਿਆ ਦਾ।
ਤੇ ਉਹ ਜੋ ਬੇਅਦਬੀ ਹੋਈ, ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਧਰਮ 'ਚ ਇਸ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਇਹ ਰੌਲਾ ਪੈ ਜਾਣਾ ਸੀ, ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਗ੍ਹਾ ਜਗ੍ਹਾ ਬੰਨ੍ਹ ਕੇ ਛੇਤੀ ਛੇਤੀ ਸਿੱਟ ਗਏ, ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀਗੀ। ਪਰ ਫਿਰ ਵੀ ਇਹਨਾਂ ਤਮਾਮ ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਮੇਰੇ ਵਾਸਤੇ, ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹਦੀ ਮੈਨੂੰ ਬੇਹੱਦ ਖੁਸ਼ੀ ਹੈ, ਪਰ ਇਹਦੇ ਨਾਲ ਨਾਲ ਮੇਰੇ ਕੋਲ ਬਹੁਤ ਵੱਡੇ ਚੈਲੰਜਸ ਹੈਗੇ ਨੇ। ਮੇਰੇ ਤੇ ਅੱਜ ਹੀ ਚਿੰਤਾ ਹੈ, ਮੈਂ ਰਸਤੇ 'ਚ, ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ, ਨਾ ਹੀ ਕੋਈ ਜਸ਼ਨ ਮਨਾਇਆ ਹੈ, ਇਹ ਤਾਂ ਬਾਈ ਚਾਂਸ ਹੋ ਗਿਆ, ਪਰ ਸਾਡਾ ਸੁਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜ਼ਰੂਰ ਜਿੱਤ ਦਾ ਮਨਾਵਾਂਗੇ, ਲੇਕਿਨ ਛੇ ਤਰੀਕ ਤੋਂ ਬਾਅਦ ਸਾਰੀ ਆਪਦੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ, ਲੇਕਿਨ ਛੇ ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ। ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਅਹ ਸਾਰੇ ਸਾਡੇ ਧਰਮਾਂ ਦਾ, ਜਾ ਕੇ ਸਾਡੇ ਗੁਰੂਆਂ ਦਾ, ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਬਹੁਤ ਸਾਰੇ ਲੋਕ ਕਦੇ ਕਹਿ ਦਿੰਦੇ ਕਿ ਰਾਜਾ ਵੜਿੰਗ ਕਿਸੇ ਦਾ ਜਾਂ ਦੂਸਰੇ ਦੀ ਨਹੀਂ ਕਰਦਾ। ਰਾਜਾ ਵੜਿੰਗ ਇੱਕ ਸੈਕੂਲਰ ਸੋਚ ਦਾ ਮਾਲਿਕ ਹੈ। ਰਾਜਾ ਵੜਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਹੀ ਸਿਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਿਕਾਰ ਕਰਨਾ ਹੈ, ਔਰ ਜਿੱਥੇ ਵੀ ਸੁਨੇਹਾ ਹੋਵੇ, ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਮਨ ਵੀ ਕੀਤਾ ਹੈ। ਜੇ ਖੁਦਾ ਨਾ ਖਾਸਤਾ ਸਾਡੇ ਮੂੰਹ ਚੋਂ ਕਦੇ ਨਿਕਲ ਜੇ ਕਿ ਇਹ ਬਾਬੇ ਨਾਨਕ ਦਾ ਪੰਜਾ, ਭਾਵੇਂ ਅਕਾਲੀ ਦਲ ਵਾਲੇ ਕਹਿ ਦੇਣ ਕਿ ਬਾਬੇ ਨਾਨਕ ਦੀ ਲੱਕੜੀ ਹੈ, ਤਾਂ ਅਸੀਂ ਉਹਦੇ ਤੇ ਵੀ ਮਾਫੀ ਮੰਗੀ ਹੈ। ਪਰ ਅਸੀਂ ਜੋ ਸੁਨੇਹਾ ਹੈ ਸਾਧ ਸੰਗਤ ਦਾ, ਚਾਹੇ ਉਹ ਹਿੰਦੂ ਧਰਮ ਦਾ ਸੁਨੇਹਾ ਹੋਵੇ, ਜਦੋਂ ਹਿੰਦੂ ਧਰਮ ਦਾ ਜਸ਼ਨ ਮਨਾਇਆ ਤਾਂ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਗਿੱਦੜਬਾਹਾ ਦੇ ਵਿੱਚ ਰਾਮ ਮੰਦਿਰ ਜੀ ਦੀ ਪ੍ਰਤਿਸ਼ਠਾ ਜਦੋਂ ਸੀਗੀ, ਦੀਵੇ ਵੰਡੇ, ਤੇਲ ਦਿੱਤਾ, ਲੋਕਾਂ ਨੂੰ ਲੱਡੂ ਦਿੱਤੇ, ਜਸ਼ਨ ਮਨਾਇਆ ਉਹ, ਕਿਉਂਕਿ ਉਹ ਸਾਡੇ ਸੁਨੇਹਾ ਸੀਗਾ। ਇਹ ਵੀ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਹੈ, ਇਸ ਕਰਕੇ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਹੀਂ ਹੈ। ਔਰ ਬਹੁਤ ਸਾਰਾ ਕੰਮ ਹੈ, ਇਹ ਕੇਵਲ ਕੱਲੀ ਜਿੱਤ ਦਾ ਜਸ਼ਨ ਨਹੀਂ ਹੈ। ਇਸ ਤੋਂ ਬਾਅਦ ਬਹੁਤ ਵੱਡੇ ਚੈਲੰਜਸ ਹੈਗੇ ਨੇ। ਜਿਹੜਾ ਸਾਡਾ ਰੋਡ ਮੈਪ ਅਸੀਂ ਡਰਾਈਵ ਵਿੱਚ ਦਿੱਤਾ ਹੈ, ਉਹ ਵੀ ਸਾਡਾ ਓਪਨ ਸੀਗਾ। ਬਹੁਤ ਸਾਰੇ ਹੋਰ ਸੁਝਾਅ ਵੀ ਆਏ ਹੈ, ਅਸੀਂ ਉਹਨਾਂ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਹੈ ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ। ਔਰ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਜਿੱਤ ਜਿਹੜੀ ਐਨਡੀਏ ਦੀ, ਐਨਡੀਏ ਨੂੰ ਜਿਹੜੀ ਅਹ, ਲੋਕਾਂ ਨੇ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਔਰ ਇੰਡੀਆ ਗਠਬੰਧਨ ਦੀ ਹੋਈ ਹੈ, ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਮਿਸਾਲ ਹੈਗੀ ਹੈ। ਸਮ੍ਰਿਤੀ ਇਰਾਨੀ ਨੂੰ ਵੀ ਹਰਾ ਦਿੱਤਾ ਗਿਆ ਉੱਤਰ ਪ੍ਰਦੇਸ਼ ਚੋਂ। ਔਰ ਅਯੋਧਿਆ ਦਾ ਮੈਂ ਤੁਹਾਨੂੰ ਦੱਸਦਾ ਕਿ ਅਯੋਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰਨਾ, ਇਹ ਰਾਮ ਜੀ ਦਾ ਸਿੱਧਾ ਸਿੱਧਾ ਰਾਮ ਭਗਵਾਨ ਦਾ ਸੁਨੇਹਾ ਹੈ ਕਿ ਜੋ ਮੇਰਾ ਨਾਮ ਦਾ ਇਸਤੇਮਾਲ ਗਲਤ ਕਰੇਗਾ, ਉਹਦੇ ਨਾਲ ਇਹੀ ਅੰਜਾਮ ਹੋਏਗਾ। ਔਰ ਮੈਨੂੰ ਲੱਗਦਾ ਕਿ ਬਾਬਾ ਕਿਰਪਾ ਕਰੇਗਾ ਕਿ ਸ਼ਾਇਦ ਬਹੁਤ ਸਾਰੇ ਐਨਡੀਏ ਦੇ ਜਿਹੜੇ ਨਾਲ ਸਮਰਥਕ ਜਿਹੜੇ ਸੀਗੇ, ਉਹ ਸਾਥੀ ਵੀ ਸੁਣਿਆ ਹੈ ਆਸੇ ਪਾਸਿਓਂ ਕਿ ਉਹ ਟੈਲੀਫੋਨ ਚੱਕਣਾ ਮੋਦੀ ਸਾਹਿਬ ਦਾ ਬੰਦ ਕਰਤਾ ਹੈ। ਪਰਮਾਤਮਾ ਕਿਰਪਾ ਕਰੇ ਕਿ ਸ਼ਾਇਦ ਇੰਡੀਆ ਗਠਬੰਧਨ ਆਉਣ ਵਾਲੇ ਦਿਨਾਂ 'ਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ। ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬਣਦੀ ਸੀ, ਬਹੁਤ ਵੱਡੀ ਜਿੱਤ ਪ੍ਰਾਪਤ, ਸੱਤ ਸੀਟਾਂ। ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ, ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ? ਤੇ ਮੈਂ ਉਹਨਾਂ ਨੂੰ ਕਹਿੰਦਾ ਸੀ, ਨੰਬਰ ਨਹੀਂ ਹੈ, ਮੈਂ ਨਾ ਜ਼ੀਰੋ ਤੇਰਾਂ ਕਹਾਂ, ਨਾ ਤੇਰਾਂ ਜ਼ੀਰੋ ਕਹਾਂ। ਮੈਂ ਕਹਿ ਰਿਹਾ ਸੀ ਹਮੇਸ਼ਾ ਪਹਿਲੇ ਦਿਨ ਤੋਂ ਅੱਜ ਤੱਕ, ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ। ਅੱਜ ਉਹ ਸਿੱਧ ਹੋ ਗਿਆ ਔਰ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਾਸਤੇ ਅੱਜ ਇਹ ਝੰਡਾ ਗੱਡਿਆ ਗਿਆ। ਬਾਬਾ ਕਿਰਪਾ ਕਰੇਗਾ, ਦੋ ਹਜ਼ਾਰ ਸਤਾਈ ਚ ਅਸੀਂ ਇਹ ਰਾਜੇ ਵੜਿੰਗ ਇਕੱਲੇ ਨੇ ਨਹੀਂ ਕੀਤਾ, it's a team work. ਇਹ ਸਾਰੀ ਸਾਡੀ ਟੀਮ, ਤਮਾਮ ਸਾਡੇ ਸੀਨੀਅਰ ਲੀਡਰ ਸਾਹਿਬਾਨ, ਅਸੀਂ ਸਾਰਿਆਂ ਨੇ ਰਲ ਮਿਲ ਕੇ, ਆਹ ਮੇਰੇ ਸੱਜੇ ਖੱਬੇ ਬੈਠੇ ਜਿਹੜੇ ਲੋਕ ਹੈ, ਇਹ ਰਾਜਾ ਵੜਿੰਗ ਨਹੀਂ ਇਕੱਲਾ ਜਿੱਤਿਆ, ਇਹਨਾਂ ਸਾਰਿਆਂ ਦੀ। ਬਹੁਤ ਸਾਰੇ ਲੋਕ ਆਏ ਨਹੀਂ ਕਿਉਂਕਿ ਅਹ, ਕਈਆਂ ਨੂੰ ਇਹ ਸੀਗਾ ਵੀ ਪ- ਪ੍ਰੋਗਰਾਮ ਅਸੀਂ ਮੰਦਰ ਮੱਥਾ ਟੇਕਣਾ ਸੀ, ਅਹ, ਗੁਰਦੁਆਰਾ ਸਾਹਿਬ ਟੇਕਣਾ ਸੀ। ਉਹਨਾਂ ਸਾਰਿਆਂ ਦਾ ਵੀ, ਸਾਥੀਆਂ ਦਾ, ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਛੋਟਾ ਤੋਂ ਛੋਟਾ ਵਰਕਰ, ਵੱਡੇ ਤੋਂ ਵੱਡਾ ਵਰਕਰ, ਤਮਾਮ ਕੰਟੈਸਟਡ ਕੈਂਡੀਡੇਟ, ਸਾਡੇ ਐਮਐਲਏ ਸਾਹਿਬਾਨ, ਬਹੁਤ ਵੱਡਾ ਇਹਨਾਂ ਨੇ ਮੇਰੀ ਜਿੱਤ ਦੇ ਵਿੱਚ ਯੋਗਦਾਨ ਪਾਇਆ ਹੈ। ਸੋ ਅੰਤ ਵਿੱਚ ਮੇਰੇ ਦੋਸਤਾਂ ਨੂੰ ਅਹ ਮੇਰੇ ਦੋਸਤਾਂ ਨੂੰ ਜਿਹੜੇ ਚੁਣਾਵ ਹਾਰ ਗਏ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਪਰ ਮੈਂ ਉਹਨਾਂ ਨੂੰ ਇੱਕ ਰਾਏ ਦੇਣੀ ਚਾਹੁੰਦਾ ਤੁਹਾਡੇ ਨਾਲ, ਜਿਸ ਪ੍ਰਕਾਰ ਦੀ ਕੋਝੀਆਂ ਅਹ, ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ, ਉਹ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਇਹੋ ਜਿਹੀ ਸਿਆਸਤ ਨਾ ਕਰੇ। ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ, ਕਿਸੇ ਦੀ ਮਿੰਨਤ ਕਰਕੇ ਉਹਨੂੰ ਚਾਹ ਪਿਆਉਣ ਵਾਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ, ਕਿਸੇ ਨੇ ਕੋਈ ਚਿੱਠੀ ਜਾਅਲੀ ਬਣਾ ਲੈਣੀ, ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ, ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ, ਕੇਸੀ ਵੇਣੂਗੋਪਾਲ ਦੀ ਦਸਤਖਤਾਂ ਦੇ ਥੱਲੇ ਬਿੱਟੂ ਜੀ ਨੇ ਕੰਮ ਕੀਤਾ। ਫਿਰ ਬਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦਿੱਤਾ, ਹੁਣ ਤਾਂ ਮੈਨੂੰ ਵੋਟਾਂ ਪਾ ਦਿਓ।
ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ। ਮੈਨੂੰ ਬਿੱਟੂ ਜੀ ਤੇ ਅਫਸੋਸ ਹੈ। ਚੰਗਾ ਹੁੰਦਾ ਅੱਜ ਬਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ, ਕਾਂਗਰਸ ਪਾਰਟੀ ਤੋਂ ਚੁਣਾਵ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ 'ਚ ਜਾਂਦਾ। ਲੇਕਿਨ ਜਦੋਂ ਤੁਸੀਂ ਮਾੜੀ ਸੋਚ ਰੱਖੋਗੇ ਤਾਂ ਫਿਰ ਪਰਮਾਤਮਾ ਤੁਹਾਡੇ ਤੇ ਕਿਰਪਾ ਨਹੀਂ ਕਰੇਗਾ। ਸੋ ਅਗਰ ਬਿੱਟੂ ਹੁੰਦਾ ਤਾਂ ਸ਼ਾਇਦ ਰਾਜਾ ਵੜਿੰਗ ਇੱਥੇ ਆਉਂਦਾ ਹੀ, ਪਰ ਕਰੇ ਕਰਾਵੇ ਆਪੇ ਆਪ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਉਹਨਾਂ ਦੋਵਾਂ ਨੂੰ, ਸਾਰੇ ਸਾਥੀਆਂ ਨੂੰ, ਸਾਡੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ, ਬੇਸ਼ੱਕ ਉਹਨੇ ਨਹੀਂ ਪਾਈ, ਅੱਜ ਨਹੀਂ ਪਾਈ ਤਾਂ ਕੱਲ੍ਹ ਪਾ ਦੇਗਾ। ਅਸੀਂ ਤਾਂ ਮੰਗਤੇ ਹੁੰਨੇ, ਅਸੀਂ ਤਾਂ ਮੰਗਣਾ ਹੈ, ਅੱਜ ਵੀ ਮੰਗਣਾ, ਕੱਲ੍ਹ ਵੀ ਮੰਗਣਾ ਹੈ। ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਤਮਾਮ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ। ਔਰ ਆਸ ਕਰਦੇ ਹਾਂ ਆ ਮੇਰੀ ਜਿਹੜੀ ਟੀਮ ਹੈ, ਸਾਡੇ ਸਾਥੀ ਹੈ, ਅਹ ਸਾਰੇ ਅਸੀਂ ਸੋ- ਸਾਰੇ ਰਲ ਮਿਲ ਕੇ, ਮੇਰੀ ਧਰਮ ਪਤਨੀ, ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ, ਸਾਰੇ ਲੀਡਰ ਸਾਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਆਉਣ ਵਾਲੇ ਲੁਧਿਆਣੇ ਦੀ ਸੇਵਾ ਕਰਾਂਗੇ, ਇਹ ਮੈਂ ਉਮੀਦ ਕਰਦਾ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ।